ਹਾਂਜੀ, ਕਿਵੇਂ ਹੋ?
ਵਧੀਆ ਭਰਾ, ਵਧੀਆ।
ਅੱਛਾ, ਟਾਹਲੀ ਥੱਲੇ ਪਏ ਹੋ?
ਹੋਰ ਵਧੀਆ ਨਜ਼ਾਰਾ ਬਾਈ, ਏਸੀ ਨਾਲੋਂ ਜ਼ਿਆਦਾ ਹੀ ਨਜ਼ਾਰਾ ਇੱਥੇ।
ਅੱਛਾ, ਟਾਹਲੀ ਦਾ।
ਆਹ ਸਾਰੇ ਸੰਦ ਦੇਖ ਆਪਣੇ, ਸਾਰੇ ਛਾਵੇਂ ਖੜੇ ਇੱਥੇ। ਆਹ ਟਰੈਕਟਰ ਖੜਾ, ਮੋਟਰਸਾਈਕਲ ਖੜੇ ਆ।
ਹਾਂ,
ਏਸੀ ਕੀ ਰੀਸ ਕਰ ਲੂ ਇਹਦੀ, ਹੈਂ ਬਾਈ?
ਏਸੀ ਦਾ ਕਿੱਥੋਂ ਰੀਸ ਕਰਦਾ।
ਜਮਾ ਨਹੀਂ। ਆ ਦੇਖ ਲਾ ਭੈਣ ਛਾਂ ਬਾਈ, ਤੇ ਸਾਰਾ ਆਪਣਾ ਰਸੋਈ ਵੀ ਜਮਾ ਇਹਦੇ ਛਾਵੇਂ ਆ, ਉਹ ਚੁੱਲ੍ਹਾ ਚੌਂਤਰਾ ਵੀ ਛਾਵੇਂ ਆ ਟਾਹਲੀ ਦੇ।
ਹਾਂ, ਛਾਵੇਂ ਆ।
ਤੇ ਅੱਜ ਆਥਣੇ ਤੜਕੇ ਚੜ੍ਹਦੀ ਛਾਂ ਉੱਧਰ ਜਾਂਦੀ ਆ। ਹੁਣ ਆ ਪੈਰਾ ਇੱਥੇ ਕੋਈ ਟੈਨਸ਼ਨ ਨਹੀਂ ਬਾਈ, ਭੈਣ ਨੇ ਜਮਾ ਏਸੀ ਤੋਂ ਵੀ ਜ਼ਿਆਦਾ ਸਵਾਦ ਦਵਾਈ ਜਾਂਦੀ ਆ।
ਅੱਛਾ, ਤੇ ਇਹ ਨਿੰਮ ਨਾਲੋਂ ਵੀ ਹੁਣ ਤੂੰ ਕੀ ਸਲਾਹ ਦੇਂਗਾ ਵੀ ਹੁਣ ਜਿਹੜੇ?
ਬਾਈ ਦੋਨੇ ਚੀਜ਼ਾਂ ਚੰਗੀਆਂ, ਨਿੰਮ ਵੀ ਚੰਗਾ ਤੇ ਟਾਹਲੀ ਵੀ ਪੂਰੀ ਗੁਣਾਗਾਰ ਆ।
ਅੱਛਾ,
ਟਾਹਲੀ ਵਰਗੀ ਛਾਂ ਨਹੀਂ।
ਟਾਹਲੀ ਵਰਗੀ ਛਾਂ ਨਹੀਂ,
ਟਾਹਲੀ ਹੋਈ ਇੱਕ ਜਾਮਣ ਹੋਈ, ਬਹੁਤ ਸੰਘਣੀ ਛਾਂ ਹੁੰਦੀ ਇਹਨਾਂ ਦੀ, ਠੀਕ ਆ।
ਬਹੁਤ ਸੰਘਣੀ ਛਾਂ
ਜਾਮਣ ਜਿਹੜੀ ਹੈਗੀ ਆ ਥੋੜ੍ਹਾ ਜਿਹਾ ਨਾਜ਼ੁਕ ਹੁੰਦਾ ਸੌਦਾ, ਉਹ ਡਾਹਣਾ ਡੂਹਣਾ ਟੁੱਟ ਜਾਂਦਾ।
ਆ ਵੀ ਚੱਲ ਨੇਰੀ ਨੱਪੇ ਨਾਲ ਡਾਹਣਾ ਟੁੱਟ ਜਾਂਦਾ।
ਹਾਂ, ਤੇ ਇਹ ਨਹੀਂ ਬਾਈ, ਸਪੈਸ਼ਲ ਦੇਖ ਲਾ ਬਾਗਲ ਐਡਾ ਮਾਰਿਆ ਹੋਇਆ ਆਪਾਂ ਸਪੈਸ਼ਲ।
ਅੱਛਾ
ਟਾਹਲੀ ਇਹ ਬਾਹਲੀ ਡੂੰਘੀ ਜੜ੍ਹ ਆ ਇਹਦੀ, ਤੇ ਸਪੈਸ਼ਲ ਰੱਖੀ ਆ ਇਹਦੀ ਟਾਹਲੀ ਛਾਂ ਵਾਸਤੇ। ਦੇਖ ਲਾ ਕੋਠੀ ਪਾਸੇ ਤੇ ਪਾਈ ਹੋਈ ਆਪਾਂ।
ਅੱਛਾ, ਪਾਸੇ ਤੇ ਪਾਈ ਹੋਈ ਹੈ।
ਤੇ ਦੇਖੋ ਮੈਂ ਦਰੱਖਤਾਂ ਦਾ ਪੂਰਾ ਸ਼ੌਕੀਨ ਬੰਦਾ, ਮੈਂ ਵੱਧ ਤੋਂ ਵੱਧ ਮੈਂ ਟਾਹਲੀ ਲਾਉਂਦਾ।
ਨਹੀਂ ਵੀ ਯਾਰ ਕੋਠੀ, ਹਾਂ ਨਹੀਂ ਵੀ ਤੂੰ ਕਹਿਣਾ ਵੀ ਊਂ ਤਾਂ ਕੋਠੀ ਇੱਥੇ ਪਾ ਲੈਂਦੇ, ਵੀ ਟਾਹਲੀ ਦਾ ਕਰਕੇ ਕੋਠੀ ਪਿੱਛੇ ਹਟਾਉਣੀ ਪੈ ਗਈ।
ਹਾਂ ਵੀ ਛਾਂ ਬਾਈ ਯਾਰ, ਆਹ ਵਿਹੜਾ ਹੁਣ ਜਵਾਕ ਇੱਥੇ ਖੇਡਦੇ ਆ, ਠੀਕ ਆ, ਇੱਥੇ ਖੇਡੀ ਜਾਂਦੇ ਆ, ਇੱਥੇ ਪੈ ਪੂ ਜਾਂਦੇ ਆ, ਠੀਕ ਆ।
ਹਾਂ ਹਾਂ,
ਤੇ ਯਾਰ ਏਸੀ ਤਾਂ ਮੈਂ ਲਾਉਂਦੇ ਨਹੀਂ ਬਸ, ਤੈਨੂੰ ਦੱਸਤਾ, ਜਿੰਨਾ ਚਿਰ ਟਾਹਲੀ ਆ ਏਸੀ ਊਸੀ ਨਹੀਂ ਲਵਾਉਂਦੇ ਆਪਾਂ।
ਅੱਛਾ। ਯਾਰ ਹੁਣ ਵੀ ਮੰਨ ਕੇ ਚੱਲ 40,000 ਦਾ ਏਸੀ ਲਵਾਉਣ ਨਾਲੋਂ ਵੀ ਟਾਹਲੀ ਦਰਖਤ, ਹਾਂ, ਇਹ ਤਾਂ ਬਹੁਤ ਵਧੀਆ ਬਾਈ ਦੀ ਸੋਚ ਹੈ।
ਬਾਈ ਦਰੱਖਤ ਲਾਵਾਂਗੇ ਹੋਰ, ਹੈਂ
ਅਤੇ ਪਹਿਲਾਂ ਵੀ ਬਾਈ ਨੇ ਬਹੁਤ ਦਰਖਤ ਲਾਏ ਨੇ।
ਲਾਏ ਆ ਬਾਈ ਆਪਣੇ ਪੇਜ ਤੇ ਦੇਖੋ, ਆਪਾਂ ਰੋਜ਼ ਹੁਣ ਵੀ ਹੁਣ ਸਾਉਣ ਚ ਲਾਵਾਂਗੇ ਦਰੱਖਤ।
ਹਾਂ, ਬਾਈ ਦੇ ਕਹਿਣਾ ਆਪਾਂ ਹੁਣ ਵੀ ਅਗਸਤ ਆਉਣ ਵਾਲੀ ਹੈਗਾ, ਹਾਂ ਉਦੋਂ ਨਾ ਸਾਉਣ ਦਾ ਮਹੀਨਾ ਚੜ੍ਹ ਜੂਗਾ
ਹਾਂ ਹਾਂ, ਮੇਰਾ ਜਨਮ ਦਿਨ ਆਉਣ ਵਾਲਾ ਬਾਈ ਅਗਸਤ 'ਚ, ਠੀਕ ਆ। ਤੇ ਗਾਹਾਂ ਮੇਰੀ ਗੁੜੀਆ ਦਾ ਜਨਮ ਦਿਨ ਆਉਣ ਵਾਲਾ।
ਅਗਸਤ 'ਚ।
ਮੈਂ ਕੋਈ ਵੀ ਪ੍ਰੋਗਰਾਮ ਆਉਂਦਾ ਕੋਈ ਵੀ, ਮੈਂ ਜ਼ਿਆਦਾਤਰ ਦਰੱਖਤ ਲਾਉਂਦਾ, ਠੀਕ।
ਜ਼ਿਆਦਾਤਰ ਬਾਈ ਆਪਣੇ ਜਨਮ ਦਿਨ 'ਤੇ ਵੀ ਦਰਖਤ ਲਾਉਂਦਾ ਗਾ।
ਹਾਂ, ਗੁੜੀਆ ਦੇ, ਮੇਰੀ ਗੁੜੀਆ ਦਾ ਪਿਛਲੇ ਸਾਲ ਮੇਰੇ ਵੀ ਮੈਂ 110 ਦਰੱਖਤ ਵੰਡੇ ਸੀ।
ਹਾਂਜੀ, ਪਿਛਲੇ
ਤੇ ਹੁਣ ਵੀ ਆਪਦੀ ਗੁੜੀਆ ਦੇ ਜਿੰਨੇ ਹੋ ਸਕੇ ਉਨੇ ਦਰੱਖਤ ਜਨਮ ਦਿਨ 'ਤੇ ਮੈਂ ਵੰਡੂਗਾ ਦਰੱਖਤ।
ਬਹੁਤ ਵੱਡੀ ਸੇਵਾ ਕਰਦਾ ਬਾਈ। ਦਰਖਤ ਹਰੇਕ ਬੰਦੇ ਨੂੰ ਲਾਉਣੇ ਚਾਹੀਦੇ ਨੇ, ਆਪਾਂ ਇਹੀ ਕਹਿੰਦੇ ਹਾਂ।
ਲਾਉਣੇ ਬਾਈ, ਕੋਈ ਵੀ ਪ੍ਰੋਗਰਾਮ ਆਉਂਦਾ, ਠੀਕ ਆ, ਵੀਰ ਮੇਰੇ ਦਰੱਖਤ ਵੰਡੋ, ਠੀਕ ਆ, ਦਰੱਖਤ ਲਾਓ, ਪੱਟਣ ਦੀ ਕੋਸ਼ਿਸ਼ ਨਾ ਕਰੋ।
ਕੱਟਣ ਦੀ
ਜਿੰਨੀ ਆਪਾਂ ਨੂੰ ਇਹ ਆਕਸੀਜਨ ਦਿੰਦੇ ਆ ਨਾ, ਹੈ ਨਾ, ਸਾਰਿਆਂ ਨਾਲੋਂ ਗੁਣਾਕਾਰੀ ਚੀਜ਼ ਇਹੀ ਹੈ ਦਰੱਖਤ।
ਹਾਂ ਨਹੀਂ ਵੀ ਚਲੋ ਕਈ ਵਾਰੀ ਹੁੰਦਾ ਵੀ ਐਮਰਜੈਂਸੀ ਦਰਖਤ ਪੱਟਣਾ ਪੈ ਜਾਂਦਾ ਗਾ ਅਤੇ ਉਹਦੀ ਥਾਂ 'ਤੇ।
ਬਈ ਅੱਜ ਤੱਕ ਆਪਾਂ ਦਰੱਖਤ ਨਹੀਂ ਪੱਟਿਆ, ਜਿੰਨੇ ਲਾਏ ਆ ਘੱਟੋ ਘੱਟ।
ਹਾਂ
ਮੈਂ ਆਪਦੀ ਜ਼ਿੰਦਗੀ 'ਚ, ਮੇਰੀ 30 ਸਾਲ ਦੀ ਉਮਰ ਹੋ ਗਈ, ਮੈਂ ਘੱਟੋ ਘੱਟ ਨਾ ਬਾਹਲਾ ਮੈਂ 200 ਦਰੱਖਤ ਲਾਤਾ ਉਹ, ਬਾਹਲਾ ਤਾਂ ਨਹੀਂ ਮੈਂ ਕਹਿੰਦਾ, 200 ਦਰੱਖਤ ਮੈਂ ਲਾ।
ਹਾਂ, 200 ਦਰਖਤ ਲਾਤਾ, ਬਹੁਤ ਵੱਡੀ ਸੇਵਾ ਇਹ ਵੀ ਇੱਕ ਦਰਖਤ ਲਾਉਣੇ।
ਆਪਣਾ ਪੇਜ 'ਤੇ ਦੇਖ ਲਓ, ਆਪਣੇ ਪੇਜ 'ਤੇ ਦੇਖ।
ਹਾਂ, ਬਾਈ ਦਾ ਪੇਜ ਵੀ ਚੱਲਦਾ ਗਾ ਜੱਟ ਰਿਕਾਰਡ 3600।
3600।
ਤੁਸੀਂ YouTube 'ਤੇ ਜਾ ਕੇ ਜਦੋਂ ਸਰਚ ਮਾਰੋਗੇ ਬਾਈ ਦਾ ਪੇਜ ਚੱਲੂਗਾ, ਜੱਟ ਰਿਕਾਰਡ 3600।